ਕਰੋਨਾ ਸਮੇਂ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਫਤਿਹ ਕਿੱਟਾਂ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਸਮਾਨ ਹੁੰਦਾ ਸੀ, ਤਾਂ ਖਾਸ ਤੌਰ ਦੇ ਉੱਤੇ ਮਾਸਕ, ਪੀਪੀਈ ਕਿੱਟਾਂ ਤੇ ਦਵਾਈਆਂ ਦਾ ਭੰਡਾਰ ਕਰਕੇ ਸ਼ਾਇਦ ਸਰਕਾਰ ਭੁੱਲ ਗਈ ਹੈ। ਜੀ ਹਾਂ, ਮੋਹਾਲੀ ਮੰਡੀ ਬੋਰਡ ਦੇ ਗੋਦਾਮ ਦੇ ਵਿੱਚ 2020 ਚ ਭੰਡਾਰ ਕੀਤੀਆਂ ਫਤਿਹ ਕਿੱਟਾਂ ਪਈਆਂ ਪਈਆਂ ਐਕਸਪਾਇਰੀ ਹੋ ਗਈਆਂ ਨੇ। ਨਾ ਇਹ ਮਰੀਜ਼ਾਂ ਦੇ ਕੰਮ ਆਈਆਂ ਤੇ ਨਾ ਹੀ ਡਾਕਟਰ ਦੇ। ਸਰਕਾਰ ਦਵਾਈਆਂ ਤਾਂ ਭੁੱਲੀ ਹੀ, ਪਰ ਨਾਲ ਹੀ ਮੰਡੀ ਬੋਰਡ ਦਾ ਸ਼ਾਇਦ ਕਿਰਾਇਆ ਦੇਣਾ ਵੀ ਭੁੱਲ ਗਈ ਹੈ, ਜੋ ਵਾਧਾ ਵਾਧਾ 7 ਕਰੋੜ 91 ਲੱਖ ਦੇ ਕਰੀਬ ਪਹੁੰਚ ਚੁੱਕਿਆ ਹੈ। ਮੰਡੀ ਬੋਰਡ ਦੇ ਚੇਅਰਮੈਨ ਨੇ ਸਿਹਤ ਮੰਤਰੀ ਨੂੰ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਜਨਾਬ, ਇੱਧਰ ਵੀ ਧਿਆਨ ਦਿਓ।
ਇਹ ਡੱਬੇ, ਇਹ ਮਾਸਕ, ਇਹ ਪੀਪੀਈ ਕਿਟ, ਇਹ ਦਵਾਈ ਸਰਕਾਰ ਨੂੰ ਦੇ ਰਹੇ ਨੇ ਦੁਹਾਈ। ਤੇ ਤੈਨੂੰ ਯਾਦ ਨਾ ਮੇਰੀ ਆਈ, किसी से अब क्या कहना। ਪਈ ਪਈ ਐਕਸਪਾਇਰੀ ਹੋ ਗਈ ਦਵਾਈ, ਨਾ ਡਾਕਟਰ ਨਾ ਮਰੀਜ਼ ਕਿਸੇ ਦੇ ਕੰਮ ਨਾ ਆਈ। ਕਰੋੜਾਂ ਦਾ ਕਿਰਾਇਆ ਰਹਿੰਦਾ ਹੈ ਬਕਾਇਆ, किसी से अब क्या कहना।
ਅਤੇ ਸਾਜੋ ਸਮਾਨ ਨੂੰ ਤਰਸਦੇ ਨਜ਼ਰ ਆਉਂਦੇ ਨੇ। ਮਰੀਜ਼ਾਂ ਨੂੰ ਦਵਾਈਆਂ ਪੂਰੀਆਂ ਤੱਕ ਨਹੀਂ ਮਿਲਦੀਆਂ, ਪਰ ਪੰਜਾਬ ਹੈਲਥ ਮਿਸ਼ਨ ਵੱਲੋਂ ਲੱਖਾਂ ਦੀਆਂ ਦਵਾਈਆਂ ਨੂੰ ਕਬਾੜ ਕੀਤਾ ਜਾ ਰਿਹਾ ਹੈ।
ਇੱਥੋਂ ਤੱਕ ਕਿ ਬਹੁਤ ਸਾਰੀਆਂ ਐਸੀਆਂ ਦਵਾਈਆਂ ਤੇ ਸਾਜੋ ਸਮਾਨ ਆ ਜਿਹੜਾ ਪਿਆ ਹੋਇਆ EXPIRE ਹੋ ਚੁੱਕਿਆ ਤੇ ਹੁਣ ਵਰਤਣਯੋਗ ਨਹੀਂ ਹੈ। ਜਿੱਥੇ ਇਸ ਸਮੇਂ ਅਸੀਂ ਮੌਜੂਦ ਆ, ਇਹ ਪੰਜਾਬ ਮੰਡੀ ਬੋਰਡ ਦੀ ਆਧੁਨਿਕ ਮੰਡੀ ਹੈ, ਜਿਸ ਦੇ ਵਿੱਚ ਇੱਕ ਸਟੋਰ ਨੂੰ ਪੰਜਾਬ ਹੈਲਥ ਮਿਸ਼ਨ ਨੇ ਕਿਰਾਏ ਤੇ ਲਿੱਤਾ ਸੀ। ਕਰੀਬਨ 32 ਲੱਖ ਰੁਪਈਆ ਮਹੀਨਾ ਕਿਰਾਏ ਤੇ ਲਿੱਤੇ ਹੋਏ ਸਟੋਰ ਦੇ ਵਿੱਚ 2020 ਦੇ ਵਿੱਚ ਕਰੋਨਾ ਤੋਂ ਬਾਅਦ ਬਹੁਤ ਸਾਰੀਆਂ ਦਵਾਈਆਂ, ਪੀਪੀਟੀ ਕਿੱਟਾਂ, ਗਲਵਜ਼, ਹੈਂਡ ਗਲਵਜ਼, ਮਾਸਕ ਤੇ ਹੋਰ ਬਹੁਤ ਸਾਰੇ ਸਾਜੋ ਸਮਾਨ ਨੂੰ ਸਟੋਰ ਕਰਕੇ ਰੱਖਿਆ ਗਿਆ ਤਾਂ ਜੋ ਮਰੀਜ਼ਾਂ ਤੱਕ ਪਹੁੰਚਾਇਆ ਜਾਵੇ ਤੇ ਲੋੜ ਪੈਣ ਤੇ ਵਰਤਿਆ ਜਾਵੇ। ਪਰ ਇਹ ਸਾਜੋ ਸਮਾਨ ਹੈ ਜਿਹੜਾ ਉਹ ਪਿਆ ਹੋਇਆ ਇੱਥੇ ਹੀ ਇਸ ਤਰੀਕੇ ਨਾਲ ਰਹਿ ਗਿਆ ਕਿ ਇਸ ਵੱਲ ਕਿਸੇ ਦਾ ਧਿਆਨ ਹੀ ਨਹੀਂ ਗਿਆ। ਕੇਵਲ ਇਹ ਦਵਾਈਆਂ ਇੱਥੇ ਪਈਆਂ ਸੜ ਨਹੀਂ ਰਹੀਆਂ, ਇਸ ਤੋਂ ਇਲਾਵਾ ਵੱਡੀ ਗੱਲ ਇਹ ਹੈ ਕਿ ਜਿਹੜਾ ਇਹ ਸਟੋਰ ਹੈ ਉਹ 32 ਲੱਖ ਰੁਪਏ ਮਹੀਨੇ ਤੇ ਮੰਡੀ ਬੋਰਡ ਤੋਂ ਕਿਰਾਏ ਤੇ ਲਿੱਤਾ ਗਿਆ ਸੀ ਤੇ ਹੁਣ ਤੱਕ ਉਸ ਦਾ ਕਿਰਾਇਆ ਵੀ ਨਹੀਂ ਦਿੱਤਾ ਗਿਆ। ਲਗਾਤਾਰ ਮੰਡੀ ਬੋਰਡ ਹੈਲਥ ਮਿਸ਼ਨ ਨੂੰ ਸੰਪਰਕ ਕਰ ਰਿਹਾ, ਪਰ ਕਿਰਾਇਆ ਦੇਣ ਦਾ ਕੋਈ ਜਵਾਬ ਨਹੀਂ ਆ ਰਿਹਾ।
ਸਮਾਂ ਵੱਧਦਾ ਗਿਆ, ਕਿਰਾਇਆ ਵੱਧਦਾ ਗਿਆ ਤੇ ਅੰਦਰ ਪਿਆ ਜ਼ਿਆਦਾਤਰ ਸਮਾਨ ਵੀ ਖਰਾਬ ਹੋ ਚੁੱਕਾ ਹੈ। ਬਕਾਇਆ ਕਿਰਾਏ ਨੂੰ ਲੈ ਕੇ, ਗੋਦਾਮ 'ਚ ਪਏ ਸਮਾਨ ਨੂੰ ਲੈ ਕੇ ਮੰਡੀ ਬੋਰਡ ਦੇ ਚੇਅਰਮੈਨ ਨੇ ਸਿਹਤ ਮੰਤਰੀ ਬਲਬੀਰ ਸਿੰਘ ਨੂੰ ਇੱਕ ਪੱਤਰ ਵੀ ਲਿਖਿਆ, ਬੇਨਤੀ ਕੀਤੀ ਹੈ ਕਿ ਜਨਾਬ ਇੱਧਰ ਵੀ ਧਿਆਨ ਦਿਓ, ਘੱਟੋ ਘੱਟ ਬਕਾਇਆ ਕਿਰਾਇਆ ਹੀ ਦੇ ਦਿਓ, ਜੋ ਵਾਧਾ ਵਾਧਾ 7 ਕਰੋੜ 91 ਲੱਖ ਦੇ ਕਰੀਬ ਪਹੁੰਚ ਗਿਆ ਤੇ ਸਮਾਨ ਚੋਂ ਤਾਂ ਜ਼ਿਆਦਾਤਰ ਖਰਾਬ ਹੋ ਗਿਆ, ਐਕਸਪਾਇਰ ਹੋ ਗਿਆ ਜਾਂ ਫਿਰ ਖਰਾਬ ਹੋਣ ਦੇ, ਐਕਸਪਾਇਰ ਹੋਣ ਦੇ ਕੰਢੇ ਹੈ।
ਕੁਛ ਪਾਰਟ ਇਹਦਾ ਕਰੋਨਾ ਦੇ ਟਾਈਮ ਕਿਰਾਏ 'ਤੇ ਦਿੱਤਾ ਗਿਆ ਸੀ ਪੰਜਾਬ ਹੈਲਥ ਮਿਸ਼ਨ ਨੂੰ, ਅਤੇ ਉਹ ਕਿਰਾਇਆ ਸਾਡਾ ਹੈਲਥ ਮਿਸ਼ਨ ਵਾਲਿਆਂ ਕੋਲ ਕਾਫੀ ਜਮ੍ਹਾਂ ਹੋ ਗਿਆ ਅਤੇ ਇਹ ਸਾਡਾ ਕਿਰਾਇਆ ਤਕਰੀਬਨ 20/2/20 ਤੋਂ ਲੈ ਕੇ 9/3/21 ਤੱਕ ਇਹਦਾ 1,55,58,300 ਕਿਰਾਇਆ ਬਣਦਾ ਸੀਗਾ। ਇਹ 1/7/21 ਤੋਂ ਲੈ ਕੇ 31/7/24 ਤੱਕ ਇਹਦਾ ਕਿਰਾਇਆ ਟੋਟਲ 7 ਕਰੋੜ 84 ਲੱਖ ਰੁਪਏ 17,615, 7,84,17,615 ਕਰੋੜ ਰੁਪਏ ਇਹਦਾ ਕਿਰਾਇਆ ਬਣ ਗਿਆ। ਇਹਦੇ ਵਿੱਚ ਅਸੀਂ ਉਹਨਾਂ ਨੂੰ ਪੰਜਾਬ ਹੈਲਥ ਮਿਸ਼ਨ ਨੂੰ ਰਿਕੁਐਸਟ ਕੀਤੀ ਸੀ ਕਿ ਸਾਡਾ ਇੱਕ ਤਾਂ ਕਿਰਾਇਆ ਦਿਓ, ਦੂਜਾ ਇਹ ਜਗ੍ਹਾ ਖਾਲੀ ਕਰੋ।
ਇੱਥੇ ਦੱਸ ਦਈਏ ਕਿ ਇਹ ਸਮਾਨ, ਇਹ ਦਵਾਈਆਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀਆਂ ਨੇ ਤੇ ਇੱਥੇ ਪਿਆ ਲੱਖਾਂ ਸ਼ਾਇਦ ਕਰੋੜਾਂ ਦਾ ਸਮਾਨ ਕਬਾੜ ਹੋ ਰਿਹਾ ਹੈ, ਜੋ ਪਤਾ ਨਹੀਂ ਕਿੰਨੇ ਸੈਂਕੜੇ ਹੀ ਲੋਕਾਂ ਦੇ, ਮਰੀਜ਼ਾਂ ਦੇ ਕੰਮ ਆ ਸਕਦਾ ਹੈ। ਦੱਸਣਾ ਇਹ ਵੀ ਬਣਦਾ ਹੈ ਕਿ ਹੁਣ ਤਾਂ ਇਹ ਪੱਤਰ ਵੀ ਪੁਰਾਣਾ ਹੋ ਗਿਆ ਹੈ, ਇਸੇ ਲਈ ਸ਼ਾਇਦ ਕਿਰਾਇਆ ਵੀ ਹੋਰ ਜ਼ਿਆਦਾ ਵੱਧ ਗਿਆ ਹੋਣਾ। ਉਧਰ ਜਦੋਂ ਇਸ ਸਭ ਨੂੰ ਲੈ ਕੇ, ਇੰਨੀ ਵੱਡੀ ਅਣਗਹਿਲੀ ਨੂੰ ਲੈ ਕੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀ ਡਾਇਰੈਕਟਰ ਪਵਨਪ੍ਰੀਤ ਕੌਰ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕਰਨੀ ਚਾਹੀ ਤਾਂ ਉਹ ਕਦੇ ਕੋਈ ਤਾਂ ਕਦੇ ਕੋਈ ਬਹਾਨਾ ਲਗਾ ਕੈਮਰੇ ਸਾਹਮਣੇ ਆਉਣ ਤੋਂ ਬਚਦੇ ਨਜ਼ਰ ਆਏ।
ਪਿਛਲੇ 2 ਤੋਂ 3 ਦਿਨ ਤੋਂ ਲਗਾਤਾਰ ਹੈਲਥ ਡਿਪਾਰਟਮੈਂਟ ਦੇ ਵਿੱਚ ਚੱਕਰ ਕੱਟ ਰਹੇ ਹਾਂ ਤਾਂ ਕਿ ਡਾਇਰੈਕਟਰ ਸਾਹਿਬ ਨਾਲ ਮਿਲਿਆ ਜਾਵੇ ਤੇ ਪਤਾ ਲੱਗੇ ਕਿ ਦਵਾਈਆਂ ਉੱਥੇ ਕਿਉਂ ਰੱਖੀਆਂ ਗਈਆਂ ਨੇ, ਸੱਚ ਕੀ ਹੈ ਤੇ ਕਿਰਾਇਆ ਕਿੰਨਾ ਕੁ ਪੈਂਡਿੰਗ ਆ। ਪਰ ਕਦੇ ਮੈਡਮ ਮੀਟਿੰਗ 'ਚ ਹੁੰਦੇ ਨੇ ਤੇ ਕਦੇ ਮਿਲਦੇ ਹੀ ਨਹੀਂ ਤੇ ਬਾਹਰੋਂ ਹੀ ਵਾਪਸ ਮੋੜ ਦਿੰਦੇ ਆ, ਤੇ ਸਾਫ਼ ਹੈ ਕਿ ਇਹ ਜਵਾਬ ਨਹੀਂ ਦੇਣਾ ਚਾਹੁੰਦੇ, ਅਸਲ 'ਚ ਸੱਚਾਈ ਹੈ ਕੀ ਹੈ।